फिलहाल पुलिस की टीमें मौके पर पहुंची है। आपको घर के अंदर लूट हो जाती है, पूरी तरह का बताया जा रहा है कि सोना, चांदी, डकैती। लगातार एक बार जानकारी पहुंचाते हुए नजर आ रहे हैं। Karnal के सुभाष कॉलोनी के अंदर एक बड़ी वारदात हो जाती है, जो वारदात को।
ਹਰਿਆਣਾ ਦੇ Karnal ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Karnal ਦੇ ਵਿੱਚ ਵਿਆਹ ਵਾਲੇ ਘਰ ਨੂੰ ਬਦਮਾਸ਼ਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ ਕਿ ਫਿਲਮੀ ਸਟਾਈਲ ਦੇ ਵਿੱਚ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਦੋਂ ਪੰਜ ਬਦਮਾਸ਼ ਵਿਆਹ ਵਾਲੇ ਘਰ ਦੇ ਅੰਦਰ ਵੜੇ ਤਾਂ ਸਾਰੇ ਪਰਿਵਾਰ ਨੂੰ ਬੰਧਕ ਬਣਾਇਆ ਗਿਆ ਔਰ ਇਸ ਦੇ ਨਾਲ ਲਾੜੇ ਦੇ ਗੋਲੀ ਮਾਰ ਦਿੱਤੀ ਗਈ ਔਰ ਮੌਕੇ ਤੋਂ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਏ। ਫਿਲਹਾਲ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਖੰਗਾਲੇ ਔਰ ਇਸ ਵਕਤ ਦੀ ਜੋ ਤਾਜ਼ਾ ਜਾਣਕਾਰੀ ਹੈ ਕਿ ਪੰਜ ਮੁਲਜ਼ਮ ਜਿਹੜੇ ਨੇ, ਜਿਹੜੇ ਬਦਮਾਸ਼ ਨੇ, ਉਹ ਕਾਬੂ ਕਰ ਲਏ ਗਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਆਹ ਵਾਲੇ ਘਰ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਔਰ ਕੋਈ ਦਿਨ ਪਹਿਲਾਂ ਹੀ ਲਾੜਾ ਜਿਹੜਾ ਹੈ ਉਹ ਵਿਆਹ ਕਰਵਾਉਣ ਦੇ ਲਈ ਵਿਦੇਸ਼ ਤੋਂ ਵਾਪਸ ਹਰਿਆਣਾ ਪਹੁੰਚਿਆ ਸੀ, ਤਾਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਹਰ ਕੋਈ ਜਿਹੜਾ ਖੁਸ਼ ਸੀ। ਪਰ ਇਸੇ ਦੌਰਾਨ ਦੱਸ ਦਈਏ ਕਿ ਪੰਜ ਜਣੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਹਥਿਆਰਾਂ ਦੀ ਨੋਕ ਤੇ ਸਾਰੇ ਪਰਿਵਾਰ ਨੂੰ ਇਹਨਾਂ ਨੇ ਬੰਧਕ ਬਣਾਇਆ ਔਰ ਇਸ ਦੇ ਨਾਲ ਜੋ ਵੀ ਕੋਈ ਇਹਨਾਂ ਨੂੰ ਗਹਿਣਾ ਮਿਲਿਆ, ਸੋਨੇ ਦਾ ਗਹਿਣਾ ਮਿਲਿਆ, ਭਾਵੇਂ ਕਿਸੇ ਨੇ ਪਹਿਨਿਆ ਹੋਇਆ ਸੀ ਜਾਂ ਫਿਰ ਕਿਤੇ ਰੱਖਿਆ ਹੋਇਆ ਸੀ, ਉਸ ਸਾਰੇ ਗਹਿਣੇ ਨੂੰ ਇਹਨਾਂ ਨੇ ਲੁੱਟਿਆ, ਲੱਖਾਂ ਦਾ ਕੈਸ਼ ਅੰਦਰੋਂ ਲੁੱਟਿਆ। ਔਰ ਇਸ ਦੇ ਨਾਲ ਜਦੋਂ ਲਾੜੇ ਨੇ ਅੱਗੇ ਆ ਕੇ ਇਹਨਾਂ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਨੇ ਲਾੜੇ ਨੂੰ ਗੋਲੀ ਮਾਰ ਦਿੱਤੀ। ਤਾਂ ਹੈਰਾਨੀ ਵਾਲੀ ਗੱਲ ਹੁੰਦੀ ਹੈ ਜਦੋਂ ਅਜਿਹਾ ਮਾਮਲਾ ਕਿਸੇ ਵੀ ਭਾਰਤ ਦੇ ਕਿਸੇ ਵੀ ਸੂਬੇ ਤੋਂ ਸਾਹਮਣੇ ਆਉਂਦਾ ਹੈ, ਤਾਂ ਹਰਿਆਣਾ ਦੇ Karnal ਦੇ ਵਿੱਚ ਲਾੜੇ ਦੇ ਗੋਲੀ ਮਾਰ ਕੇ ਇਹ ਜਿਹੜੇ ਬਦਮਾਸ਼ ਨੇ ਘਰ ਦੇ ਵਿੱਚੋਂ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਔਰ ਘਰ ਦੇ ਬਾਹਰ ਲੱਗੀ ਗੱਡੀ ਨੂੰ ਵੀ ਆਪਣੇ ਨਾਲ ਲੈ ਜਾਂਦੇ ਨੇ। ਫਿਲਹਾਲ ਦੱਸ ਦਈਏ ਕਿ ਗੱਡੀ ਨੂੰ ਇਹਨਾਂ ਨੇ ਬੱਸ ਸਟੈਂਡ ਖੜਾ ਕੀਤਾ ਔਰ ਉੱਥੇ ਬੱਸ ਦੇ ਵਿੱਚ ਸਵਾਰ ਹੋ ਕੇ ਪੰਜੇ ਜਣੇ ਰਫੂ ਚੱਕਰ ਹੋ ਜਾਂਦੇ ਨੇ, ਪਰ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਪੰਜਾਂ ਜਣਿਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ। ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਜਾਂਦੇ ਹੋਏ ਦੱਸ ਦਈਏ ਕਿ ਮੁਲਜ਼ਮਾਂ ਨੇ ਪੰਜ ਰਾਉਂਡ ਹਵਾਈ ਜਿਹੜੇ ਨੇ ਉਹ ਫਾਇਰ ਕੀਤੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ। ਪਰਿਵਾਰ ਦੇ ਮੁਤਾਬਕ ਦੱਸ ਦਈਏ ਕਿ ਪੱਚੀ ਤੋਲੇ ਦਾ ਜਿਹੜਾ ਸੋਨਾ ਹੈ ਤੇ ਚਾਂਦੀ ਦੀ jewellery ਤੇ ਬਾਰਾਂ ਲੱਖ ਦਾ ਕੈਸ਼ ਲੈ ਕੇ ਇਹ ਇੱਥੋਂ ਦੌੜੇ ਔਰ ਪੰਤਾਲੀ ਮਿੰਟ ਤੱਕ ਸਾਰਾ ਪਰਿਵਾਰ ਜਿਹੜਾ ਹੈ ਉਹ ਬੰਧਕ ਬਣਾ ਕੇ ਰੱਖਿਆ। ਔਰ ਦੱਸ ਦਈਏ ਕਿ ਜਿਹੜਾ ਲਾੜਾ ਹੈ ਉਹ ਜ਼ਖਮੀ ਹੋਇਆ, ਜੋ ਦਸ ਦਿਨ ਕਰੀਬ ਕੋਈ ਦਿਨ ਪਹਿਲਾਂ ਹੀ, ਮਾਫ ਕਰਨਾ, ਕੋਈ ਦਿਨ ਪਹਿਲਾਂ ਹੀ ਜਿਹੜਾ ਆਸਟ੍ਰੇਲੀਆ ਤੋਂ ਵਿਆਹ ਕਰਵਾਉਣ ਦੇ ਲਈ ਹਰਿਆਣਾ ਪਹੁੰਚਿਆ ਸੀ, ਆਪਣੇ ਘਰ ਪਹੁੰਚਿਆ ਸੀ ਔਰ ਉਸ ਨੂੰ ਗੋਲੀ ਮਾਰ ਦਿੱਤੀ ਗਈ। ਤਾਂ ਜ਼ਖਮੀ ਲਾੜਾ ਅਦਿੱਤਿ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਹੈ, ਉਸ ਦਾ ਇਲਾਜ ਚੱਲ ਰਿਹਾ ਔਰ ਉਸ ਦਾ ਜਿਹੜਾ ਵਿਆਹ ਹੈ ਦਸ ਦਿਨ ਬਾਅਦ ਸੀ, ਪਰ ਪਹਿਲਾਂ ਹੀ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਇਹਨਾਂ ਬਦਮਾਸ਼ਾਂ ਵੱਲੋਂ, ਪਰ ਇਹਨਾਂ ਨੂੰ ਹੁਣ ਪੁਲਿਸ ਨੇ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕਰ ਲਿਆ। ਦੋ ਤਸਵੀਰਾਂ ਇਸ ਵਕਤ ਤੁਸੀਂ Rozana Spokesman ਤੇ ਦੇਖ ਰਹੇ ਹੋ। ਇੱਕ ਤਸਵੀਰ ਉਸ ਵਿਆਹ ਵਾਲੇ ਘਰ ਦੀ ਹੈ ਜਿੱਥੇ ਇਸ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਦੂਜੀ ਤਸਵੀਰ ਉਸ ਵੇਲੇ ਦੀ ਹੈ ਜਦੋਂ ਪੰਜਾਂ ਬਦਮਾਸ਼ਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਪੰਜਾਂ ਜਣਿਆਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਔਰ ਦੱਸ ਦਈਏ ਕਿ ਸੀਆਈਏ ਟੀਮ ਨੇ ਘਟਨਾ ਦੇ ਤਿੰਨ ਘੰਟੇ ਬਾਅਦ ਹੀ ਮੋਹਾਲੀ ਦੇ ਜ਼ਿਰਕਪੁਰ ਤੋਂ ਜਿਹੜਾ ਪੰਜਾਂ ਮੁਲਜ਼ਮਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ। ਹੁਣ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹਨਾਂ ਨੇ ਵਿਆਹ ਵਾਲੇ ਘਰ ਨੂੰ ਜਿਹੜਾ ਉਹ ਨਿਸ਼ਾਨਾ ਕਿਉਂ ਬਣਾਇਆ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜਿਹੜੇ ਪੰਜ ਜਣੇ ਗ੍ਰਿਫਤਾਰ ਕੀਤੇ ਨੇ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪਛਾਣ ਰਾਜੀਵ, ਦੀਪਕ, ਪ੍ਰਿੰਸ, ਅੰਮ੍ਰਿਤਪਾਲ, ਅਭਿਸ਼ੇਕ ਦੇ ਰੂਪ ਦੇ ਵਿੱਚ ਹੋਈ ਹੈ। ਤਾਂ ਇਹ ਪੰਜ ਜਣੇ ਗ੍ਰਿਫਤਾਰ ਕੀਤੇ ਨੇ ਔਰ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਵਿਆਹ ਵਾਲੇ ਘਰ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਔਰ ਘਰ ਦੇ ਵਿੱਚੋਂ ਇਹ ਸੋਨੇ ਦੇ ਗਹਿਣੇ ਔਰ ਜਿਹੜਾ ਲੱਖਾਂ ਦਾ ਕੈਸ਼ ਆ ਉਹ ਲੁੱਟ ਕੇ ਫਰਾਰ ਹੋਏ ਸੀ।